ਬਲੌਗ veerpal kaur ਵਿੱਚ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ, ਆਪਾਂ ਕਰਵਾਉਣ ਲੱਗੇ ਸੀ ਕੋਰੀਅਰ ਤੇ ਆਪਾਂ ਜਾਣਾ ਸੀਗਾ। ਤੇ ਮੈਂ ਕਿਹਾ ਚਲੋ ਮੈਂ ਪਹਿਲਾਂ ਤੁਹਾਨੂੰ ਦਿਖਾ ਦਾਂ। ਤੁਹਾਨੂੰ ਪਤਾ ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਹੁੰਦੀ ਆ, ਕਿਉਂਕਿ ਇਹਦੇ ਨਾਲ ਦਿਖਾਉਣ ਨਾਲ ਤੁਹਾਨੂੰ ਨਾਲੇ ਤਾਂ ਰੇਟ ਦਾ ਪਤਾ ਲੱਗ ਜਾਂਦਾ ਵਾ ਤੇ ਨਾਲੇ ਤੁਹਾਨੂੰ ਡਿਜ਼ਾਈਨ ਕਲਰ ਪਛਮ ਦਾ ਉੱਨ ਬਾਰੇ ਪਤਾ ਲੱਗ ਜਾਂਦਾ ਵਾ, ਤਾਂ ਤੁਹਾਨੂੰ ਦਿਖਾ ਦਈਦੀ ਆ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾਉਣੀ ਆ। ਤੇ ਅੱਜ ਇੱਕ ਮੇਰਾ ਵੀ ਚਿੱਤ ਜਿਹਾ ਠੀਕ ਨਹੀਂ ਸੀ, ਬੁਖਾਰ ਤੇ ਜ਼ੁਕਾਮ ਜਿਹਾ ਹੋਇਆ ਪਿਆ ਸੀਗਾ ਤੇ ਆਪਾਂ ਸ਼ਾਲ ਹੀ ਲੈ ਲਿਆ। ਸੂਟ ਤਾਂ ਆਪਾਂ ਕਾਟਨ ਦੀ ਪਾਇਆ ਵਾ ਤੇ ਸ਼ਾਲ ਲੈ ਲਿਆ ਨਾਲ, ਕਿਉਂਕਿ ਆਪਾਂ ਅੱਜ ਮੋਟਰਸਾਈਕਲ ਤੇ ਜਾਣਾ ਨਾ ਤੇ ਫਿਰ ਹਵਾ ਵੱਜੂਗੀ। ਫਿਰ ਮੈਂ ਕਿਹਾ ਚਲੋ ਵੀ ਸ਼ਾਲ ਲੈ ਲੈ ਲੈਂਦੇ। ਤੇ ਹੁਣ ਆਪਾਂ ਤੁਰਨਾ ਸੀ, ਮੈਂ ਕਿਹਾ ਮੈਂ ਵੀਡੀਓ ਬਣਾ ਦੇਵਾਂ ਤੇ ਚਲੋ ਤੁਹਾਨੂੰ ਦਿਖਾਉਣੀ ਆ। ਤੇ ਵੀਡੀਓ ਲਓ ਜੀ, ਇਹਦੇ ਵਿੱਚ ਤੁਹਾਨੂੰ ਕਲਰ ਡਿਜ਼ਾਈਨ ਕੋਈ ਪਸੰਦ ਹੋਵੇ ਤੁਸੀਂ ਆਪਦਾ ਮੰਗਵਾ ਸਕਦੇ ਹੋ। ਤੇ ਬਲੌਜ ਤੇ ਜਾਗਟ ਆਪਾਂ ਅੱਜ ਜਾਣਾ ਸੀ ਦਵਾਈ ਲੈਣ, ਤੇ ਮੈਂ ਕਿਹਾ ਚਲੋ ਨਾਲੇ ਭਾਈ ਕੋਰੀਅਰ ਕਰਵਾ ਦਾਂਗੇ ਤੇ ਨਾਲੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਨਾਲੇ ਆਪਾਂ ਦਵਾਈ ਲਿਆਵਾਂਗੇ, ਨਾਲੇ ਚਲੇ ਕਰਵਾ ਦਾਂਗੇ। ਲਓ ਜੀ, ਦੇਖੋ ਜੀ, ਪਹਿਲਾਂ ਤਾਂ ਤੁਸੀਂ ਬਲੌਜ ਦੇਖੋ, ਬਹੁਤ ਸੋਹਣਾ ਬਲੌਜ ਆ। ਦੇਖੋ ਜੀ, ਇਹ ਹੈਗਾ ਵਾ, ਮੈਨੂੰ ਹਜੇ ਪਿੰਡ ਦਾ ਤਾਂ ਪਤਾ ਨਹੀਂ ਹੈ ਨਾ ਕਿੱਥੋਂ ਦਾ ਵਾ, ਫਤਿਹਗੜ੍ਹ ਸਾਹਿਬ ਤੋਂ ਆ, ਕਿਉਂਕਿ ਉਹਨਾਂ ਨੇ ਐਡਰੈਸ ਘੱਲਿਆ ਸੀ ਤੇ ਫਿਰ ਆਪਾਂ ਜਿੱਥੇ ਕੋਰੀਅਰ ਕਰਵਾਉਣੇ ਹੁੰਦੇ ਆ ਤੇ ਫਿਰ ਬੇਟੇ ਨੇ ਉਹ ਉਹਨਾਂ ਨੂੰ ਸੈਂਡ ਕਰਤਾ ਸੀ। ਤੇ ਅੱਜ ਫਿਰ ਆਪਾਂ ਉਹਨਾਂ ਨੂੰ ਨਾਲੇ ਤਾਂ ਪੈਸੇ ਫੜਾਇਆ ਮੈਂ ਤੇ ਐਡਰੈਸ ਆਪਾਂ ਸਵੇਰੇ ਘੱਲਤਾ ਸੀ ਨਾ। ਤੁਹਾਨੂੰ ਦੱਸਿਆ ਐਡਰੈਸ ਬਾਰੇ ਮੈਂ ਥੋੜ੍ਹਾ ਘੱਟ ਹੀ ਖਿਆਲ ਕਰਦੇ ਹੁੰਦੇ ਆਪਾਂ, ਤੇ ਵੈਸੇ ਤਾਂ ਆਪਣੇ ਨਾਲ ਗੱਲ ਤਾਂ ਉਹਨਾਂ ਨਾਲ ਹੀ ਹੁੰਦੀ ਰਹਿੰਦੀ ਆ, ਤੇ ਪਰ ਮੈਨੂੰ ਫਤਿਹਗੜ੍ਹ ਸਾਹਿਬ ਦੇ ਕੋਲੇ ਪਿੰਡ ਆ ਕੋਈ, ਮੈਨੂੰ ਵੈਸੇ ਪੱਕਾ ਨਹੀਂ ਪਤਾ ਹੈਗਾ। ਤੇ ਵੈਸੇ ਨਾ ਹੀ ਮੈਂ ਪਿੰਡ ਦਾ ਨਾਂ ਲੈਂਦੀ ਹੁੰਦੀ ਆ, ਮੈਂ ਸ਼ਹਿਰ ਜਾਂ ਡਿਸਟ੍ਰਿਕਟ ਦਾ ਹੀ ਲੈਂਦੀ ਹੁੰਦੀ ਆ, ਜਾਂ ਕੋਈ ਛੋਟਾ ਸ਼ਹਿਰ ਨੇੜੇ ਹੋਵੇ। ਤੇ ਇਹ ਫਤਿਹਗੜ੍ਹ ਸਾਹਿਬ ਤੋਂ ਆ। ਲਓ ਜੀ, ਇਹਨਾਂ ਦਾ ਬਲੌਜ ਆ, ਦੇਖੋ ਜੀ ਕਿੱਡਾ ਸੋਹਣਾ ਬਣ ਕੇ ਤਿਆਰ ਹੋਇਆ ਵਾ। ਦੇਖੋ, ਇਹ ਆਪਾਂ ਬਟਨ ਪੱਟੀ ਵਾਲਾ ਬਣਾਇਆ ਵਾ, ਆਹ ਆਪਾਂ ਕਰੋਸ਼ੀਆ ਕਰਤਾ ਸੀਗਾ। ਦੇਖੋ ਜੀ, ਇਹਦੇ ਤਾਂ ਆਪਾਂ ਇੱਕ ਸੌ ਵੀਹ ਰੁਪਏ ਵਾਲਾ ਉੱਨ ਦਾ ਗੋਲਾ ਜਿਹੜਾ ਹੁੰਦਾ ਆਪਾਂ ਉਹ ਲਾਇਆ ਵਾ। ਇਹਦਾ ਰੇਟ ਆਪਾਂ ਉਹਨਾਂ ਨੂੰ ਲਾਇਆ ਸਾਢੇ ਛੇ ਸੌ ਰੁਪਈਆ ਇਹਦਾ, ਕਿਉਂਕਿ ਜਿਹੜਾ ਆਪਾਂ ਪੰਜਾਹ ਸੱਠ ਕੁ ਰੁਪਏ ਵਾਲਾ ਗੋਲਾ ਲਾਉਣੇ ਹੁੰਦੇ ਆ, ਉੱਨ ਲਾਉਣੀ ਹੁੰਦੀ, ਉਹਦੇ ਤਾਂ ਆਪਾਂ ਲੈਣੇ ਹੁੰਦੇ ਸਾਢੇ ਪੰਜ ਸੌ, ਤੇ ਇਹ ਆਪਾਂ ਲਾਇਆ ਉਹਨਾਂ ਨੂੰ ਸਾਢੇ ਛੇ ਸੌ ਦਾ। ਲਓ ਜੀ, ਲਓ ਜੀ, ਇੱਕ ਇਹਦੇ 'ਚ ਕਲਰ ਆ ਗਿਆ, ਲੈ ਲੈਮਨ ਕਲਰ ਆ ਗਿਆ, ਬਹੁਤ ਸੋਹਣਾ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਆ। ਇਹ ਆਪਾਂ ਇਸ ਤਰ੍ਹਾਂ ਬਣਾਤਾ ਸੀਗਾ, ਤੁਹਾਨੂੰ ਮੈਂ ਦਿਖਾਇਆ ਵੀ ਸੀ ਇਹ ਵੀ ਇਸ ਤਰ੍ਹਾਂ ਆਪਾਂ ਇਹ ਬਣਾਤਾ ਸੀ ਚੌਰਸ ਗਲੇ ਦਾ। ਦੇਖੋ ਇਹਦਾ ਵੀ ਡਿਜ਼ਾਈਨ ਵੇਖੋ। ਤੇ ਉਹ ਗਲੇ ਆਪਾਂ ਥੋੜ੍ਹੇ ਜਿਹੇ ਡੀਪ ਰੱਖੇ ਆ, ਉਹਨਾਂ ਨੇ ਡੀਪ ਗਲੇ ਕਹਿ ਕੇ ਬਣਵਾਏ ਸੀ ਵੀ ਥੋੜ੍ਹੇ ਗਲੇ ਵੱਡੇ ਰੱਖਿਓ, ਤੇ ਆਪਾਂ ਥੋੜ੍ਹੇ ਗਲੇ ਵੱਡੇ ਰੱਖੇ ਆ।
ਲਓ ਜੀ, ਇਹ ਤਿੰਨ ਪਲਾਈ ਵਾਲੀ ਪੱਛਮ ਨਹੀਂ ਹੈਗੀ, ਇਹ ਵਧੀਆ ਚ ਦੇਖੋ। ਇਹਦਾ ਆਪਾਂ ਰੇਟ ਲਾਇਆ ਸਾਢੇ ਪੰਜ ਸੌ ਰੁਪਈਆ, ਸਾਢੇ ਪੰਜ ਸੌ ਇਹ ਸੀ ਬਲਾਊਜ਼ ਦਾ ਲਾਇਆ ਵਾ। ਤੁਹਾਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਵੇ, ਤੁਸੀਂ ਵੀ ਸਕਰੀਨਸ਼ਾਟ ਲੈ ਕੇ ਆਰਡਰ ਆਪਦੇ ਬੁੱਕ ਕਰਵਾ ਸਕਦੇ ਆ। ਤੇ ਆਪਾਂ ਇੱਕ ਉਹਨਾਂ ਦੀ ਜਾਕਟ ਤਿਆਰ ਕੀਤੀ ਆ, ਜਾਕਟ। ਲਓ ਜੀ, ਦੇਖੋ ਜਿਹੜੇ ਕਸਟਮਰ ਆਪਾਂ ਨੂੰ ਪੈਸੇ ਭਰਨ ਵਾਲੇ ਹੁੰਦੇ, ਫਿਰ ਆਪਾਂ ਉਹਨਾਂ ਦੀ ਉਸ ਤਰ੍ਹਾਂ ਹੀ ਚੀਜ਼ ਬਣਾਉਣੀ ਹੁੰਦੀ ਆ। ਇਹਦੇ ਵਿੱਚ ਤਿੰਨ ਪਲਾਈ ਦੀ ਪੱਛਮ ਕੋਈ ਨਹੀਂ ਲੱਗੀ ਹੈਗੀ ਤੇ ਇਹ ਲੱਗਿਆ ਹੈਗਾ ਇੱਕ ਸੌ ਸੱਠ ਰੁਪਏ, ਇਹ ਆਪਾਂ ਨੂੰ ਡੇਢ ਸੌ ਰੁਪਏ ਸੌ ਗ੍ਰਾਮ ਮਿਲੀ ਆ। ਦੇਖੋ, ਹੋ ਸਕਦਾ ਇਹਦੇ ਚ ਵੱਧ ਘੱਟ ਵਾਲੀ ਹੋਏ, ਪਰ ਆਪਾਂ ਨੂੰ ਤਾਂ ਇੱਕ ਸੌ ਸੱਠ ਰੁਪਏ ਪਿਓਰ ਚ ਲਾਈ ਆ, ਕਿਉਂਕਿ ਅਗਲੇ ਨੇ ਵੀ ਚੀਜ਼ ਆਪਾਂ ਤੋਂ ਵਧੀਆ ਬਣਵਾਈ ਹੈ ਨਾ। ਇਹ ਜਾਕਟ ਆ, ਦੇਖੋ ਜੀ, ਇਹ ਜਾਕਟ ਇਹ ਜਾਕਟ ਦਾ ਆਪਾਂ ਰੇਟ ਲਾਇਆ ਨੌ ਸੌ ਰੁਪਏ ਉਹਨਾਂ ਨੂੰ, ਪਰ ਇਹ ਆਪਾਂ ਜਾਇਜ਼ ਹੀ ਲਾਇਆ, ਜ਼ਿਆਦਾ ਨਹੀਂ ਲਾਇਆ, ਕਿਉਂਕਿ ਤਿੰਨ ਪਲਾਈ ਦੀ ਆਪਾਂ ਅੱਠ ਸੌ ਦੀ ਦਿੰਦੇ ਆ। ਤੇ ਇਹ ਆਪਾਂ ਨੂੰ ਉਹਨਾਂ ਨੂੰ ਚਲੋ ਇਹਦੇ ਲਈ ਆਪਾਂ ਲੈਸ ਕਰ ਦਿੱਤਾ, ਆਪਾਂ ਨੌ ਸੌ ਦੀ ਲਾਈ ਆ, ਆਪਾਂ ਨੌ ਸੌ ਦੀ ਲਾਈ ਆ। ਦੇਖੋ ਜੀ, ਵਧੀਆ ਖੁੱਲੀਆਂ ਡੁੱਲੀਆਂ ਜੇਬਾਂ ਲਾ ਕੇ ਬਣਾਈ ਹੋਈ ਆ, ਦੋਨੇ ਪਾਸੇ ਆਪਾਂ ਜੇਬਾਂ ਲਾਈਆਂ ਹੋਈਆਂ। ਲਓ ਜੀ, ਲਓ ਜੀ, ਇਹ ਆਪਾਂ ਅੱਜ ਕਰਵਾਉਣੀ ਸੀ ਕੋਰੀਅਰ, ਮੈਂ ਕਿਹਾ ਚਲੋ ਤੁਹਾਨੂੰ ਦਿਖਾਵਾਂ। ਤੇ ਇਹਨਾਂ ਚੋਂ ਇਹਦਾ ਰੇਟ ਆਪਾਂ ਨੌ ਸੌ ਰੁਪਈਆ ਲਾਇਆ, ਇਹਦਾ ਆਪਾਂ ਸਾਢੇ ਛੇ ਸੌ ਲਾਇਆ। ਲਓ ਦੇਖੋ, ਤੁਹਾਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਵੇ ਤੁਸੀਂ ਮੰਗਵਾ ਸਕਦੇ ਹੋ। ਚਲੋ ਜੀ ਠੀਕ ਹੈ, ਵੀਡੀਓ ਤਾਂ ਐਂਡ ਕਰਦੇ ਹਾਂ, ਫਿਰ ਆਪਾਂ ਜਾਂਦੇ ਹਾਂ ਦਵਾਈ ਲੈਣ, ਫਿਰ ਆਪਾਂ ਵੀ ਲੇਟ ਹੋ ਜਾਵਾਂਗੇ, ਕਿ ਟਾਈਮ ਵੀ ਕਾਫੀ ਹੋਇਆ ਪਿਆ, ਇੱਕ ਦਾ ਟਾਈਮ ਹੋਣ ਵਾਲਾ ਵਾ। ਮੈਂ ਕਿਹਾ ਚਲੋ ਮੈਂ ਦਿਖਾਵਾਂ। ਅੱਜ ਕਰਵਾਇਆ ਉਹਨੇ, ਸੋਮਵਾਰ ਤੱਕ ਸ਼ਾਇਦ ਉਹਨਾਂ ਕੋਲ ਪਹੁੰਚ ਜਾਣ, ਫਿਰ ਸਿਸਟਮ ਹੁੰਦੀ ਆ। ਚਲੋ ਜੀ ਠੀਕ ਆ, ਬਹੁਤ ਧੰਨਵਾਦ ਤੁਹਾਡਾ ਆਪਣੇ ਜੁੜਨ ਦਾ।